ਪ੍ਰਧਾਨ ਜੀ, ਇੱਕ ਪਹਿਲੀ ਜੂਨ ਦੋ ਹਜ਼ਾਰ ਪੰਦਰਾਂ ਨੂੰ ਸਰੂਪ ਚੋਰੀ ਹੁੰਦਾ, ਬਾਰਾਂ ਅਕਤੂਬਰ ਨੂੰ ਦੋ ਹਜ਼ਾਰ ਪੰਦਰਾਂ ਨੂੰ ਅੰਗ ਜਿਹੜੇ ਨੇ ਖਿਲਾਰੇ ਜਾਂਦੇ ਨੇ, ਸੰਗਤਾਂ ਦਾ ਵਿਰੋਧ ਹੁੰਦਾ, ਦੋ ਸਿੰਘ ਚੌਦਾਂ ਅਕਤੂਬਰ ਨੂੰ ਸ਼ਹੀਦ ਹੋ ਜਾਂਦੇ ਨੇ, ਸ਼੍ਰੋਮਣੀ ਕਮੇਟੀ ਦਸ ਦਸ ਲੱਖ ਰੁਪਇਆ ਦਿੰਦੀ ਹੈ ਕਿਉਂਕਿ ਉਹ ਪੰਥ ਦੇ ਨੇ।
ਉਹ
ਪਰ ਗੋਲੀ ਚਲਾਉਣ ਵਾਲਾ ਜੇ ਅੱਜ ਗ੍ਰਹਿ ਵਿਭਾਗ ਮੁੱਖ ਮੰਤਰੀ ਦੋਸ਼ੀ ਹੈ ਤੇ ਉਸ ਟਾਈਮ ਦੇ ਵੀ ਉਹ ਦੋਸ਼ੀ ਸੀ, ਕਿਉਂਕਿ ਸੋਲਾਂ ਅਕਤੂਬਰ ਨੂੰ ਸੁਖਬੀਰ ਸਿੰਘ ਬਾਦਲ ਦੇ ਹੁਕਮਾਂ ਤੇ ਜਿਹੜੇ ਬੰਦੇ ਨਜਾਇਜ਼ ਉਸ ਧਰਨੇ ਦੇ ਵਿੱਚ ਫੜੇ ਗਏ ਸੀ ਪ੍ਰਦਰਸ਼ਨਕਾਰੀ, ਉਹਨਾਂ ਨੂੰ ਛੱਡਿਆ ਵੀ ਗਿਆ ਸੀ।
ਮੇਰੀ ਬੇਨਤੀ ਬੇਨਤੀ ਹੁਣ ਬੇਨਤੀ ਹੁਣ ਬੇਨਤੀ ਸੁਣ ਲਓਗੇ ਹੁਣ?
ਸਰਕਾਰਾਂ ਨੇ ਜਾਂਚਾਂ
ਉਹ ਕਿਉਂ ਨਹੀਂ ਦੋਸ਼ੀ?
ਬੇਨਤੀ ਸੁਣ ਲਓਗੇ?
ਉਹਨਾਂ ਵੱਲ ਕਿਉਂ ਨਹੀਂ ਆ ਧਿਆਨ?
ਬੇਨਤੀ ਸੁਣ ਬੇਨਤੀ ਸੁਣ ਲਓਗੇ
ਉਹ
ਸਰ
ਹੁਣ?
ਆਪਣਾ ਦੋਸ਼ ਆਪਣੇ ਆਪ ਮੰਨ ਕੇ ਆਪੇ ਮਾਫੀ ਮੰਗੀ ਜਾਂਦੇ ਨੇ।
ਬੇਨਤੀ ਸੁਣ ਲਓਗੇ? ਬੇਨਤੀ ਸੁਣ ਬੇਨਤੀ ਸੁਣ ਲਓਗੇ?
ਸਰਕਾਰਾਂ ਨੇ ਜਾਂਚਾਂ ਜਾਂਚਾਂ
ਉਹ ਸਾਰਾ ਸਿੱਟਾਂ ਬਣ ਬਣ ਕੇ ਸਾਰੀਆਂ ਰਿਪੋਰਟਾਂ ਕੋਰਟ 'ਚ ਚਲਾਨ ਜਾ ਚੁੱਕਾ। ਉਹਦੇ ਵਿੱਚ ਕੌਣ ਹੈਗਾ ਆ ਉੱਤਰਦਾਇਕ, ਉਹ ਸਾਰਾ ਸਿਸਟਮ ਹੋ ਚੁੱਕਾ। ਇਹ ਮੈਂ ਮੌਜੂਦਾ ਦੀ ਗੱਲ ਕਰਦਾ, ਉਹ ਜਿਹੜਾ ਸੀ ਪੰਦਰਾਂ ਵਾਲਾ ਉਹ ਤੁਹਾਡੇ ਸਾਹਮਣੇ, ਤੁਸੀਂ ਮੇਰੇ ਤੋਂ ਵੱਧ ਜਾਣਦੇ।
ਵਿਰੋਧੀ ਸਰਕਾਰਾਂ ਨੇ।
ਪਰ ਅੱਜ ਮੇਰੀ ਬੇਨਤੀ ਸੁਣ ਲਓ ਮਿੰਟਰ, ਉਹ ਸਾਰੇ ਦਾ ਸਾਰਾ ਸਰਕਾਰਾਂ ਦੀਆਂ ਕਮੇਟੀਆਂ ਬਣ ਬਣ ਕੇ, ਪੁਲਿਸ ਦੀਆਂ ਸਿੱਟਾਂ ਬਣ ਬਣ ਕੇ ਸਾਰਾ ਮਸਲਾ ਕੋਰਟ ਦੇ ਚਲੇ ਗਿਆ। ਹੁਣ ਤੁਹਾਨੂੰ ਨਹੀਂ ਕੋਈ ਅਧਿਕਾਰ ਉਹਦਾ, ਹੁਣ ਕੋਰਟ ਨੇ ਉਹਦਾ ਡਿਸਾਈਡ ਕਰਨਾ ਕਿ ਕੋਰਟ ਕਿਹਨੂੰ ਦੋਸ਼ੀ ਮੰਨਦੀ ਹੈ। ਉਹ ਤਾਂ ਆਲਰੇਡੀ ਹੋ ਚੁੱਕਾ। ਇਹ ਤਾਂ ਅਸੀਂ ਹੁਣ ਅੱਜ ਜਿਹੜੀ ਆ ਕਾਂਡ ਬਾਤ ਹੈ ਇਹਦੀ ਮੈਂ ਗੱਲ ਕਰਦਾ, ਹੁਣ ਪੰਦਰਾਂ ਨਹੀਂ, ਹੁਣ ਤੇਈ ਚੌਵੀ ਆ ਗਈ।
ਇਹਦੀ ਸਿੱਟ ਵੀ ਨਹੀਂ ਬਣਨੀ।
ਤੁਸੀਂ ਵੀ ਥੋੜ੍ਹਾ ਜਿਹਾ ਮੋਹਰ ਨੂੰ ਵਧੋ। ਉਹਦਾ ਜਿਹੜਾ ਸੀਗਾ, ਉਹਦਾ ਜਿੰਨੀਆਂ ਜਿਹੜੇ ਵੀ ਕੋਈ ਦੋਸ਼ੀ ਸੀਗੇ ਉਹ ਸਾਰੇ ਦੋਸ਼ੀ ਕਟਹਿਰੇ ਦੇ ਵਿੱਚ ਖੜੇ ਕਰ ਦਿੱਤੇ ਉਹਨਾਂ ਨੇ। ਤੇ ਉਹ ਕਾਨੂੰਨ ਦਾ ਆ, ਜਿਹੜੇ ਕਾਨੂੰਨ ਦਾ ਫੈਸਲਾ ਹੋ ਜਾਊਗਾ ਫਿਰ ਤੁਹਾਡੇ ਸਵਾਲਾਂ ਦਾ ਵੀ ਜਵਾਬ ਦੇ ਦਾਂਗੇ।
ਅੱਜ ਦੀ ਜਿਹੜੀ ਰਿਪੋਰਟ ਹੈ ਜੀ ਇਹਨੂੰ ਬਾਬਾ ਪ੍ਰਧਾਨ ਜੀ, ਇੱਕ ਪਹਿਲੀ ਜੂਨ ਦੋ ਹਜ਼ਾਰ ਪੰਦਰਾਂ ਨੂੰ ਸਰੂਪ ਚੋਰੀ ਹੁੰਦਾ, ਬਾਰਾਂ ਅਕਤੂਬਰ ਨੂੰ ਦੋ ਹਜ਼ਾਰ ਪੰਦਰਾਂ ਨੂੰ ਅੰਗ ਜਿਹੜੇ ਨੇ ਖਿਲਾਰੇ ਜਾਂਦੇ ਨੇ, ਸੰਗਤਾਂ ਦਾ ਵਿਰੋਧ ਹੁੰਦਾ, ਦੋ ਸਿੰਘ ਚੌਦਾਂ ਅਕਤੂਬਰ ਨੂੰ ਸ਼ਹੀਦ ਹੋ ਜਾਂਦੇ ਨੇ, ਸ਼੍ਰੋਮਣੀ ਕਮੇਟੀ ਦਸ ਦਸ ਲੱਖ ਰੁਪਇਆ ਦਿੰਦੀ ਹੈ ਕਿਉਂਕਿ ਉਹ ਪੰਥ ਦੇ ਨੇ।
ਹਾਂਜੀ, ਉਹ
ਪਰ ਗੋਲੀ ਚਲਾਉਣ ਵਾਲਾ ਜੇ ਅੱਜ ਗ੍ਰਹਿ ਵਿਭਾਗ ਮੁੱਖ ਮੰਤਰੀ ਦੋਸ਼ੀ ਹੈ ਤੇ ਉਸ ਟਾਈਮ ਦੇ ਵੀ ਉਹ ਦੋਸ਼ੀ ਸੀ, ਕਿਉਂਕਿ ਸੋਲਾਂ ਅਕਤੂਬਰ ਨੂੰ ਸੁਖਬੀਰ ਸਿੰਘ ਬਾਦਲ ਦੇ ਹੁਕਮਾਂ ਤੇ ਜਿਹੜੇ ਬੰਦੇ ਨਜਾਇਜ਼ ਉਸ ਧਰਨੇ ਦੇ ਵਿੱਚ ਫੜੇ ਗਏ ਸੀ ਪ੍ਰਦਰਸ਼ਨਕਾਰੀ, ਉਹਨਾਂ ਨੂੰ ਛੱਡਿਆ ਵੀ ਗਿਆ ਸੀ।
ਮੇਰੀ ਬੇਨਤੀ ਬੇਨਤੀ ਹੁਣ ਬੇਨਤੀ ਹੁਣ ਬੇਨਤੀ ਸੁਣ ਲਓਗੇ ਹੁਣ?
ਸਰਕਾਰਾਂ ਨੇ ਜਾਂਚਾਂ ਕਰਨੀਆਂ।
ਉਹ ਕਿਉਂ ਨਹੀਂ ਦੋਸ਼ੀ?
ਬੇਨਤੀ ਸੁਣ ਲਓਗੇ?
ਉਹਨਾਂ ਵੱਲ ਕਿਉਂ ਨਹੀਂ ਆ ਧਿਆਨ?
ਬੇਨਤੀ ਸੁਣ ਬੇਨਤੀ ਸੁਣ ਲਓਗੇ ਹੁਣ?
ਉਹ ਆਪਣਾ ਦੋਸ਼ ਆਪਣੇ ਆਪ
ਸਰ
ਬੇਨਤੀ ਸੁਣ ਲਓਗੇ?
ਮੰਨ ਕੇ ਆਪੇ ਮਾਫੀ ਮੰਗੀ ਜਾਂਦੇ ਨੇ।
ਬੇਨਤੀ ਸੁਣ ਬੇਨਤੀ ਸੁਣ ਲਓਗੇ?
ਸਰਕਾਰਾਂ ਨੇ ਜਾਂਚਾਂ ਜਾਂਚਾਂ
ਉਹ ਸਾਰਾ ਸਿੱਟਾਂ ਬਣ ਬਣ ਕੇ ਸਾਰੀਆਂ ਰਿਪੋਰਟਾਂ ਕੋਰਟ 'ਚ ਚਲਾਨ ਜਾ ਚੁੱਕਾ। ਉਹਦੇ ਵਿੱਚ ਕੌਣ ਹੈਗਾ ਆ ਉੱਤਰਦਾਇਕ, ਉਹ ਸਾਰਾ ਸਿਸਟਮ ਹੋ ਚੁੱਕਾ। ਇਹ ਮੈਂ ਮੌਜੂਦਾ ਦੀ ਗੱਲ ਕਰਦਾ, ਉਹ ਜਿਹੜਾ ਸੀ ਪੰਦਰਾਂ ਵਾਲਾ ਉਹ ਤੁਹਾਡੇ ਸਾਹਮਣੇ, ਤੁਸੀਂ ਮੇਰੇ ਤੋਂ ਵੱਧ ਜਾਣਦੇ।
ਵਿਰੋਧੀ ਸਰਕਾਰਾਂ ਨੇ।
ਪਰ ਅੱਜ ਮੇਰੀ ਬੇਨਤੀ ਸੁਣ ਲਓ ਮਿੰਟਰ, ਉਹ ਸਾਰੇ ਦਾ ਸਾਰਾ ਸਰਕਾਰਾਂ ਦੀਆਂ ਕਮੇਟੀਆਂ ਬਣ ਬਣ ਕੇ, ਪੁਲਿਸ ਦੀਆਂ ਸਿੱਟਾਂ ਬਣ ਬਣ ਕੇ ਸਾਰਾ ਮਸਲਾ ਕੋਰਟ ਦੇ ਚਲੇ ਗਿਆ। ਹੁਣ ਤੁਹਾਨੂੰ ਨਹੀਂ ਕੋਈ ਅਧਿਕਾਰ ਉਹਦਾ, ਹੁਣ ਕੋਰਟ ਨੇ ਉਹਦਾ ਡਿਸਾਈਡ ਕਰਨਾ ਕਿ ਕੋਰਟ ਕਿਹਨੂੰ ਦੋਸ਼ੀ ਮੰਨਦੀ ਹੈ। ਉਹ ਤਾਂ ਆਲਰੇਡੀ ਹੋ ਚੁੱਕਾ। ਇਹ ਤਾਂ ਅਸੀਂ ਹੁਣ ਅੱਜ ਜਿਹੜੀ ਆ ਕਾਂਡ ਬਾਤ ਹੈ ਇਹਦੀ ਮੈਂ ਗੱਲ ਕਰਦਾ, ਹੁਣ ਪੰਦਰਾਂ ਨਹੀਂ, ਹੁਣ ਤੇਈ ਚੌਵੀ ਆ ਗਈ।
ਇਹਦੀ ਸਿੱਟ ਵੀ ਨਹੀਂ ਬਣਨੀ।
ਤੁਸੀਂ ਵੀ ਥੋੜ੍ਹਾ ਜਿਹਾ ਮੋਹਰ ਨੂੰ ਵਧੋ। ਉਹਦਾ ਜਿਹੜਾ ਸੀਗਾ, ਉਹਦਾ ਜਿੰਨੀਆਂ ਜਿਹੜੇ ਵੀ ਕੋਈ ਦੋਸ਼ੀ ਸੀਗੇ ਉਹ ਸਾਰੇ ਦੋਸ਼ੀ ਕਟਹਿਰੇ ਦੇ ਵਿੱਚ ਖੜੇ ਕਰ ਦਿੱਤੇ ਉਹਨਾਂ ਨੇ। ਤੇ ਉਹ ਕਾਨੂੰਨ ਦਾ ਆ, ਜਿਹੜੇ ਕਾਨੂੰਨ ਦਾ ਫੈਸਲਾ ਹੋ ਜਾਊਗਾ ਫਿਰ ਤੁਹਾਡੇ ਸਵਾਲਾਂ ਦਾ ਵੀ ਜਵਾਬ ਦੇ ਦਾਂਗੇ।
ਅੱਜ ਦੀ ਜਿਹੜੀ ਰਿਪੋਰਟ ਹੈ ਜੀ ਇਹਨੂੰ ਬਾਬਾ।
ਹਾਂਜੀ।
Subscribe to One India channel and never miss an update.